ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਾਡੇ ਆਂਟੀ, ਸਾਡੀ ਜਸਪ੍ਰੀਤ, ਸਾਡਾ ਵਿਰਾਜ ਸਿੰਘ, ਵਿਰਾਜ ਸਿੰਘ ਖੇਡਦਾ। ਤੇ ਅਸੀਂ ਆਏ ਸੀ ਇੱਧਰ ਜਿਹੜਾ ਸਵਿਮਿੰਗ ਪੂਲ ਵਾਲਾ ਪਾਰਕ ਬਣਿਆ, ਇਹਦੇ ਵਿੱਚ ਹੋਰ ਵੀ ਨਾਲ ਬਹੁਤ ਸੋਹਣਾ ਪਾਰਕ ਬਣਿਆ। ਤੇ ਆਪਾਂ ਸਾਰੇ ਆਏ ਸੀ ਤੇ ਆਂਟੀ ਦੀ ਬੇਟੀ ਇੰਡੀਆ ਸਾਡੀ ਵੀਡੀਓ ਦੇਖਦੇ ਆ ਤੇ ਉਹ ਬੜਾ ਖੁਸ਼ ਹੁੰਦੇ ਆ ਆਂਟੀ ਨੂੰ ਵੇਖ ਕੇ, ਹਨਾ, ਵੀ ਆਪਦੀ ਮਾਂ ਮੈਨੂੰ ਦਿਸਦੀ ਆ ਵੀਡੀਓ ਦੇ ਵਿੱਚ। ਚਲੋ ਭਾਵੇਂ ਆਪਾਂ ਹਰ ਰੋਜ਼ ਵੀਡੀਓ ਕਾਲ ਵੀ ਕਰਦੇ ਆ।
ਆਪਾਂ ਇਹਨੂੰ ਘੁਮਾਉਂਦੇ।
ਦੋਵੇਂ ਬਹਿ ਜਾਓ। ਭਾਵੇਂ ਚਲੋ ਆਂਟੀ ਵੀਡੀਓ ਕਾਲ ਵੀ ਕਰਦੇ ਆ ਹਨਾ ਆਪਦੀ ਬੇਟੀ ਨੂੰ, ਪਰ ਜਿਹੜਾ ਆ ਹਨਾ ਇਦਾਂ ਵੇਖਣਾ ਬਹੁਤ ਸੋਹਣਾ ਲੱਗ ਰਿਹਾ। ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਚੀਜ਼।
ਮੈਂ ਕਹਾਂ ਇੱਕ ਦਿਨ
ਚੱਕਰ ਨਾ ਆ ਜੇ। ਵਿਰਾਜ ਦਾ ਸਟਾਲਰ ਦਾ ਲੌਕ ਲਾ ਦੇਣਾ ਸੀ।
ਹੁਣ ਵੀ ਲੈ ਕੇ ਗਈ ਹਾਂ।
ਮੈਂ ਆਂਟੀ ਅੱਜ ਹੀ ਆਈ ਹਾਂ ਸਗੋਂ ਇੱਧਰ। ਮੈਨੂੰ ਮਨਪ੍ਰੀਤ ਨੇ ਦੱਸਿਆ ਵੀ, ਮੈਨੂੰ ਕਹਿੰਦਾ ਮੰਮਾ ਤੁਸੀਂ ਉੱਧਰ ਨਹੀਂ ਗਏ ਕਦੇ? ਤੇ ਮੈਂ ਕਿਹਾ ਨਹੀਂ, ਕਿਉਂ?
ਆਂਟੀ ਚੱਕਰ ਵੀ ਆਉਂਦੇ ਆ ਨਾ।
ਹਾਂ, ਚੱਕਰ ਆਉਂਦੇ ਆ ਨਾ। ਤੇ ਸ਼ੀਸ਼ਾ ਵੇਖੋ ਕਿੰਨਾ ਜ਼ਿਆਦਾ ਸੋਹਣਾ ਸ਼ੀਸ਼ਾ ਲੱਗਾ ਹੋਇਆ।
ਆ ਜੋ ਹੁਣ ਆਂਟੀ ਸ਼ੀਸ਼ਾ ਵੇਖ ਲਈਏ ਆਪਾਂ।
ਇਹ ਸ਼ੀਸ਼ਾ ਵਿੱਚ ਦੀ ਸਾਰਾ ਕੁਝ ਦਿਸਦਾ ਪਿਆ ਵਾ।
ਘੁਮਾਵਾਂ ਮੈਂ?
ਘੁਮਾਉਣਾ ਕੀ ਆ?
ਹੈ?
ਘੁਮਾਉਣਾ ਕੀ ਪੈਰ ਮੈਂ ਤੇ।
ਹਾਂਜੀ, ਇੱਧਰ ਵੇਖੋ ਸਾਰੇ। ਜਸਪ੍ਰੀਤ, ਸਟਾਲਰ, ਜਸਪ੍ਰੀਤ ਖੋਲ ਲਈ ਸਟਾਲਰ।
ਖਲੋਤੀਆਂ ਦੀ ਲਾ ਦੇ।
ਕਿਵੇਂ?
ਮੈਂ
ਕਿਹਨੂੰ ਖੋਲਾਂ?
ਸਟਾਲਰ ਨੂੰ। ਕੀ ਆਖਿਆ ਆਂਟੀ?
ਮੈਂ ਕਿਹਾ ਸ਼ੀਸ਼ੇ ਦੇ ਵਿੱਚ ਇੱਥੇ ਖਲੋਨੇ ਲਾ ਦੇ ਸਾਡੀ ਫੋਟੋ ਲਵਾ। ਆ ਜਾ ਜਸਪ੍ਰੀਤ ਤੂੰ।
ਚਲੋ ਆਂਟੀ।
ਹਾਂ, ਹਾਂਜੀ।
ਸ਼ੀਸ਼ੇ ਤੇ ਦੇਖਦੀ।
ਇਹਦੇ ਤੇ ਵੀਡੀਓ ਰੋਕ ਲਓ ਮੰਮਾ, ਇਹਦੇ ਤੇ ਫੋਟੋ ਖਿੱਚ ਦੋ।
ਹਾਂ, ਸ਼ੀਸ਼ੇ 'ਚ
ਤੇਰੀ ਫੋਟੋ ਦੇਖੀ ਆ ਕਰਨੀ।
ਅੱਛਾ।
ਬਹੁਤ ਜ਼ਿਆਦੇ ਤੇ ਕਾਫੀ।
ਕਹਿੰਦੀ ਤੁਸੀਂ ਰੂਪੜੀ ਨੂੰ ਦਵਾ ਕੇ ਵੀਜ਼ਾ ਤੇ ਵਿਖਾ ਦਿਓ ਹਾਂਗਕਾਂਗ।
ਕੀ? ਹਾਏ ਨੀ ਭੈਣੇ, ਮੈਂ ਤੇ ਆਨੀ ਹੁਣ ਉਹਦਾ ਘਰ ਵਾਲਾ ਤੇ ਇੱਥੇ ਨੀ ਗਾ ਤੇ ਉਹ ਆਪਣੇ ਘਲਾ।
ਆਪਦੀ ਕੁੜੀ ਨੂੰ।
ਉਹ ਭਾਜੀ ਫਿਰ ਬਾਹਰ ਗਏ ਹੋਏ ਨਾ।
ਮੈਂ ਤੇ ਮੈਂ ਕਹਿੰਦੀ
ਦੇਖੋ ਇੱਧਰ ਸਾਰਾ ਪਾਰਕ ਬਹੁਤ ਜ਼ਿਆਦਾ ਸੋਹਣਾ ਤੇ ਇਹ ਸਵਿਮਿੰਗ ਪੂਲ ਦਾ ਹੀ ਸਾਰਾ ਏਰੀਆ। ਰਾਤ ਦਾ ਟਾਈਮ ਕੋਈ 7 ਵੱਜ ਗਏ। ਉਧਰ ਵੀ ਉਹਨਾਂ ਨੇ ਲਾਈਆਂ,
ਮਾਂ ਪੁੱਤ ਧੀ ਰੱਖਦੀ ਆ ਘਰੇ।
ਉਧਰ ਵੀ ਲਾਈਟਾਂ ਲਾਈਆਂ ਹੋਈਆਂ।
ਤੇ ਉਹ ਤੇ ਹੁਣ
ਆਜੋ
ਮੈਂ ਤੇ ਬੜਾ ਬੁਰਾਈ ਦਾ ਆਖਿਆ ਵੀ
ਆਜੋ।
ਜਿਹਦੇ ਚ ਮਰਜ਼ੀ ਬਹਿ ਜਾਵੇ।
ਬਹੁਤ ਸੋਹਣੀ ਚੀਜ਼ ਆ ਨਾ,
ਹਾਂ।
ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ। ਕਿੰਨਾ ਮਜ਼ਾ ਆ ਰਿਹਾ, ਫਿਰ ਚੱਕਰ ਵੀ ਆਉਂਦੇ ਆ। ਆਂਟੀ ਉੱਧਰ ਬਹਿ ਗਈ।
ਮੈਂ ਇੱਥੇ ਬੈਠ ਗਈ ਮੈਂ ਤਾਂ ਵਾਧੂ ਲਾਣੇ ਲੱਗੀ।
ਦਰਖਤ ਵੇਖੋ ਆਂਟੀ, ਇਹਨਾਂ ਨੇ ਕਿੰਨੇ ਜ਼ਿਆਦਾ ਲਾਏ ਆ।
ਹਾਂ, ਬਹੁਤ।
ਦਰਖਤ ਵੀ ਬਹੁਤ ਜ਼ਿਆਦਾ ਲਾਏ ਆ ਤੇ ਫੁੱਲ ਬੂਟੇ ਵੀ ਕਿੰਨੇ ਜ਼ਿਆਦਾ ਲਾਏ ਆ। ਆ ਸਾਰਾ ਵੇਖ ਕਿੰਨਾ ਸੋਹਣਾ, ਉੱਪਰੋਂ ਵੀ ਕਿੰਨਾ ਸੋਹਣਾ ਚੀਜ਼, ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ।
ਉਹ ਤੇ ਪੱਥਰ ਤੇ ਬਹਿ ਕੇ ਹੁੰਦਾ ਹੀ।
ਹਾਂਜੀ।
ਪੱਥਰ ਉਹ ਪਏ ਨੀ ਉੱਤੇ ਬਹਿੰਦੇ ਲੋਕ।
ਹਾਂਜੀ, ਹਾਂ, ਉਹ ਬੈਠਣ ਨੂੰ ਚੀਜ਼ ਬਣੀ ਹੋਈ ਆ।
ਉੱਥੇ ਹੀ ਮੈਂ ਲਾਉਂਦੇ ਜਾ ਕੇ।
ਜਾਂਦੇ ਹੁੰਦੇ ਉਧਰ ਵੀ?
ਹਾਂ, ਮੈਂ ਇੱਥੋਂ ਆਇਆ ਨਾ।
ਓਕੇ ਓਕੇ, ਠੀਕ ਹੈ ਠੀਕ ਹੈ। ਮੈਂ ਤੇ
ਤੇ ਆਓ ਵੇ, ਉਹ ਕਿੱਡਾ ਸੋਹਣਾ ਉੱਧਰ ਗਾਂਹ ਅੱਗੇ ਕਿੱਡਾ ਸੋਹਣਾ ਬਣਿਆ।
ਘਰ ਦੇ ਕੋਲ ਬਣਿਆ ਹੋਇਆ ਸੀ ਤਾਂ ਆਏ।
ਉਹ ਵੀ ਕਿੱਡਾ ਸੋਹਣੇ ਉਹ ਉਹਦੇ ਉੱਤੇ ਖਲੋ ਕੇ ਤੇ ਲਾਏ ਫੋਟੋ।
ਸਿੱਧਾ ਰੱਖ।
ਉਹ ਜਿੱਥੇ ਬੈਠਾ ਚੀਨਾ ਉਹ ਲਾਈਟਾਂ ਜਿਸ ਤਰ੍ਹਾਂ ਉਹ ਤੁਹਾਡੇ ਲਾਗੇ ਆਪਣੇ ਲਾਗੇ ਨਹੀਂ ਉੱਥੇ, ਇਦਾਂ ਹੀ ਹਾਲ ਬਣਿਆ।
ਹਾਂਜੀ। ਹਾਂਜੀ ਹਾਂਜੀ, ਇੱਥੇ ਆ ਜਾਓ ਨਾ। ਹਾਂਜੀ, ਉਹਦੇ ਵਾਂਗੂ ਹੀ ਬਣਿਆ ਹੋਇਆ ਆਂਟੀ, ਉਹਦੇ ਵਾਂਗੂ ਹੀ ਆ ਬਿਲਕੁਲ।
ਹਾਂ, ਉਹਦੇ
ਪਰ ਬਹੁਤ ਜ਼ਿਆਦਾ ਸੋਹਣੀ ਚੀਜ਼ ਬਣੀ ਤੇ ਇਹਨਾਂ ਨੇ ਉੱਥੋਂ ਵੀ ਦਰਵਾਜ਼ਾ ਖੋਲਤਾ ਹੈ ਇੱਧਰ ਨੂੰ, ਉੱਧਰੋਂ ਵੀ ਖੋਲਤਾ ਕਿ ਉੱਧਰੋਂ ਵੀ ਜਿਹੜੇ ਆ ਸਕਦੇ ਆ।
ਹਾਂ ਹਾਂ, ਉਧਰੋਂ ਉਧਰੋਂ ਖੁੱਲਾ ਮੈਂ ਵੇ। ਹਾਂ ਹਾਂ ਹਾਂ, ਆਉਂਦੇ ਰੋਜ਼ ਸਵੇਰੇ ਘੁੰਮਣ ਮੈਂ ਆਉਂਦੀ।
ਹਾਂਜੀ, ਬਹੁਤ ਸੋਹਣੀ ਅੱਛਾ।
ਮੈਂ ਸਵੇਰੇ ਥੋੜੀ ਹੋ ਜਾਂਦੀ ਆ।
ਆਹ ਤਾਂ ਬਹੁਤ ਜ਼ਿਆਦਾ ਇੱਧਰ ਵੇਖੋ ਨਾ।
ਹੂੰ।
ਹਾਂ
ਹਾਂ, ਇਹ ਤਾਂ ਬਹੁਤ ਸੋਹਣਾ, ਉਦੋਂ ਮੈਂ ਤੇ ਜੋਤ ਵੇਖ ਕੇ ਗਈਆਂ ਸੀ ਨਾ।
ਕਿੰਨਾ ਸੋਹਣਾ ਸਾਫ ਸੁਥਰੇ ਬੜੀ ਆਹ ਜਿਹੜੀ ਚੀਜ਼ ਆ ਕਿੱਡੀ ਸੋਹਣੀ ਸਾਫ ਸੁਥਰੀ ਲਾਈ ਆ
ਹੂੰ।
ਹਾਂ, ਵੱਟਿਆਂ ਦੇ ਉੱਤੇ ਸੋਹਣੀ।
ਵੱਟੇ। ਇੱਥੇ ਆ ਜਾਓ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਸੋਹਣਾ। ਇੱਧਰੋਂ ਕਿੰਨਾ ਸੋਹਣਾ ਵਿਊ ਆ ਹਨਾ ਬਾਹਰੋਂ ਲਾਈਟਾਂ ਦਾ। ਵਿਰਾਜ ਸਿੰਘ,
ਓਏ ਗੁੱਗੇ ਨਾਨੇ।
ਰਾਜ ਸਿੰਘ, ਕੀ ਹੋਇਆ ਸੀ ਬਾਊ ਜੀ? ਕੀ ਹੋਇਆ ਸੀ? ਹਾਂਜੀ, ਨੇਰਾ ਲੱਗ ਰਿਹਾ ਜੀ ਮੇਰੇ ਜੋਨੇ ਜੀ ਨੂੰ। ਹਾਂ, ਇੱਧਰ ਸਾਰਾ ਘੁਮਾ ਕੇ ਰੱਖਣ ਵਾਲੀ। ਹਾਂਜੀ ਹਾਂਜੀ ਬਾਊ ਜੀ, ਕੀ ਹੋਇਆ ਸੀ? ਕੀ ਗੱਲ ਹੋ ਗਈ ਸੀ? ਆਜੋ ਆਜੋ ਮੇਰਾ ਸੋਹਣਾ ਸੋਹਣਾ ਕਾਕਾ। ਬੱਕਰੇ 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 ਬੱਕਰੇ।
ਰਾਜ ਜਾ ਜਾ ਰਾਜ, ਇਹ ਰਾਜ ਦੀ ਤੇ ਮੇਰੀ ਨਾਲ ਨਾ ਤੂੰ।
ਆਓ ਆਓ, ਲਓ ਲਓ ਜੀ, ਲਓ ਜੀ, ਆਂਟੀ ਕੋਲੇ ਜਾਓ, ਜਾਓ ਦੋ, ਜਾਓ ਦੋ।
ਮੈਂ ਵੀ ਚੁੱਕਾ ਰਾਜ। ਰਾਜ ਲੈ ਪੱਖਾ ਪੱਖਾ ਚੱਲ ਗਰਮੀ ਲੱਗਦੀ ਆ ਅੰਦਰ ਰੱਖੋ।
ਆਹੋ ਹਾਂ, ਨਾਨੀ ਮੰਮਾ ਦੋ ਮੈਨੂੰ ਹਵਾ ਦੋ। ਹਾਂਜੀ। ਸ਼ੀਸ਼ੀ
ਨਹੀਂ ਲੱਗਦੀ ਰਾਜ ਨੂੰ।
ਸ਼ੀਸ਼ੀ।
ਬਹਿਣਾ ਉੱਥੇ ਮੈਂ ਲਾ ਲਿਆ ਤੇ ਮੈਂ ਨਹੀਂ ਪੈਣਾ, ਤੁਸੀਂ ਕਢਾਉਣਾ, ਮੈਂ ਤੇ ਨਹਾਤਾ ਅੱਗੇ, ਮੈਂ ਤੇ ਨਹੀਂ ਹੁਣ ਨਹਾਉਣਾ। ਘੜੀ ਓਏ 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 ਓਏ।
ਵਾਵਾ ਸੱਟ ਨਹੀਂ ਲੱਗ ਗਈ ਹਨਾ ਡਿੱਗੀ ਨੂੰ?
ਆਹੋ, ਮੈਂ ਤਾਂ ਕਿ ਮੈਂ ਕਿਹਾ ਹਾਏ ਸੱਟ ਨਹੀਂ ਲਵਾ ਲਈ।
ਕੋਈ ਨਾ। ਹਾਂ,
ਕਹਿੰਦੀ ਨਹੀਂ ਮੰਮੀ, ਮੈਂ ਛਿਟਾਣੇ ਤੈਨੂੰ।
ਟ੍ਰੇਨ ਲੰਘਦੀ ਆਪਣੇ ਕੋਲ ਦੀ ਬਿਲਕੁਲ। ਆਵੇ ਆਵੇ, ਦਿਸਦੀ ਪਈ ਆ।
ਓਏ ਓਏ ਰਾਜ, ਉਹ ਰਾਜ ਸਿੰਘ ਕਿੱਧਰ ਵੇਖਣ ਡਿਆ ਸੀ?
ਛੋਟੀ ਇਹ ਛੋਟੀਆਂ ਛੋਟੀਆਂ ਇੱਥੇ ਨੇੜੇ ਨੇੜੇ ਘੁੰਮਦੀਆਂ।
ਕਿੱਧਰ ਵੇਖਣ ਡਿਆ ਸੀ ਰਾਜ? ਉਹ ਕਿੱਧਰ ਵੇਖਣ ਡਿਆ ਸੀ ਰਾਜ ਸਿੰਘ? ਕਿੱਧਰ ਵੇਖਣ ਡਿਆ ਸੀ?
ਵਧੀਆ ਵਾ, ਵਧੀਆ ਵਾ, ਵਧੀਆ ਵਾ।
ਇਹ ਰਾਤ ਦੇ 1 ਵਜੇ ਤੱਕ ਚੱਲਦੀਆਂ। ਉਧਰੋਂ ਦੂਜੀ ਆ ਗਈ।
ਵੀ ਉਹ ਕੋਲ ਗਿਫਟ ਵੀ ਲੈ ਕੇ ਦਿੰਦੇ ਆ ਨਾ, ਕੋਈ ਖਰਚਾ ਵੀ ਨਹੀਂ।
ਆਹੋ ਤੇ।
ਕਿਸ ਚੀਜ਼ ਦਾ?
ਆਂਦੀ ਹੈ ਦੀਦੀ ਨੂੰ ਤੁਸੀਂ ਵਿਖਾ ਲਈ।
ਅੱਛਾ, ਅੱਛਾ, ਠੀਕ।
ਮੈਂ ਕਿਹਾ ਮੈਂ ਤੇ ਅੱਗੇ ਹੀ ਮਾਂ ਪੁੱਤਾਂ ਦੀ ਟਿਕਟ ਲੈ ਲੈਣੀ ਕਦੇ ਨਾ ਉਹਦੇ ਪ੍ਰਾਹੁਣਾ ਇੱਥੇ ਹੀ ਤੇ ਕਢਾਉਣੀ।
ਹਾਂ ਹਾਂ, ਚਲੋ ਘੁੰਮ ਫਿਰ ਜਾਣ, ਮਹੀਨਾ 20 ਦਿਨ ਲਾ ਜਾਣ।
ਉਹਨੇ ਆਪ ਵਾਅਦਾ ਵੀ ਕੀਤਾ ਸੀ ਇਹਨੂੰ ਮਿਲ ਕੇ ਆਉਂਗੀ ਤੇ ਬਾਬਾ ਠੀਕ ਕਰੇ ਤੈਨੂੰ ਘਰੇ ਆਇਆ ਮੈਂ ਥੋੜੀ ਹੁਣ ਵਾਅਦਾ ਕੀਤਾ ਤੇ ਉਹ ਆਇਆ। ਹੁਣ ਪ੍ਰਾਹੁਣਾ ਵੀ ਚਲੇ ਗਿਆ, ਹੁਣ ਤੇ ਮਾਂ ਪੁੱਤ ਦੀ ਤੇ ਨੌ ਸੱਸ ਹੀ ਰਹਿ ਗਈਆਂ।
ਆਂਟੀ, ਕਿਹੜੀ ਜਗ੍ਹਾ ਤੇ ਗਏ ਹੋ ਭਾਜੀ?
ਸਪੇਨ ਚ।
ਅੱਛਾ, ਸਪੇਨ ਚ।
ਤੇ ਉਹਦਾ ਸਹੁਰਾ ਵੀ ਉੱਥੇ ਹੀ ਹੈ ਨਾ।
ਹਾਂ, ਵੀ ਚੱਲ ਉਹ ਆਪਦੇ।
ਤੇ ਉਹਦਾ ਦਿਓਰ ਤੇ ਜਿਹੜੀ ਇਹ ਸਾਰੇ ਆਪਣੇ ਬੱਚੇ ਵੀ ਲੈ ਗਿਆ ਤੇ ਘਰ ਵੀ। ਮੈਂ ਕਦੀ ਉੱਥੇ ਝੂਟਾ ਲੈਣ ਲੱਗ ਪਈ, ਕਦੀ ਇੱਥੇ ਬਹਿ ਜਾਂਦੀ, ਕਦੀ ਉਹਦੇ ਤੇ ਚੜ੍ਹ ਜਾਂਦੀ।
ਚਲੋ ਵਧੀਆ ਨਾ, ਨਾਲੇ ਚਲੋ ਚਾਹੀਦਾ ਘੁੰਮਣਾ ਫਿਰਨਾ, ਵਧੀਆ ਗੱਲ ਆ। ਪਾਉਣਾ ਨੀ ਸਟਾਲਰ ਚ?
ਨਹੀਂ, ਇਹਨੇ ਪੈਣਾ ਨਹੀਂ ਨਾ ਹੁਣ।
Okay okay. ਇੰਨੇ ਨਾਲ ਚਲੋ ਹੱਸ ਖੇਡ ਕੇ ਬੰਦੇ ਦਾ ਮਨ ਹੋਰ ਹੋ ਜਾਂਦਾ।
ਮੈਂ ਵੀ ਉਦੋਂ ਸਾਰੀਆਂ ਆਈਆਂ ਤੇ ਮੈਂ ਨਹੀਂ, ਤੁਸੀਂ ਵੀ ਆਹ ਮੂਵੀ ਬਣਾਓ, ਨਾਲੇ ਬਲਜੀਤ ਵੇਖੂਗੀ ਵੀ ਇਹ ਬਣਾ ਕੇ ਤੇ ਪਾਓ।
ਹਾਂਜੀ। ਅੱਛਾ।
ਤੇ ਉਹ ਲਿਆਈਆਂ ਹੀ ਨਹੀਂ ਇਹਨੇ, ਇੱਕ ਜਾਣੀ ਨੇ ਲਿਆਂਦਾ ਸੀ ਫੋਨ।
ਅੱਛਾ।
ਉਹਨੇ ਆਪਣੀ ਸਹੇਲੀ ਨੂੰ ਫੋਟੋਆਂ ਲਾ ਕੇ ਪਾਈਆਂ ਸੀ, ਹੁਣ ਤੇ ਵੀਡੀਓ ਕਾਲ ਕੀਤੀ ਹੈ ਹਰਮਨ ਨੇ।
ਠੀਕ ਹੈ।
ਇਹਨਾਂ ਨੇ ਲਿਆਂਦਾ ਹੀ ਨਹੀਂ।
ਅੱਛਾ।
ਲਿਆਂਦਾ ਨਹੀਂ, ਆਂਦੀ ਕੀ ਕਰਨਾ, ਉਹ ਤਾਂ ਹੈਗਾ ਤੇ ਫੋਟੋ ਫਾਟੋ ਕੋਈ ਨਹੀਂ ਹੈਗਾ।
ਬੱਚੇ ਕਾਹਲੋਂ ਕਰ ਜਾਂਦੇ ਕਈ ਵਾਰੀ।
ਆਹੋ।
ਇਹਨਾਂ ਨੇ ਵੇਲੋ 7 ਵਜੇ ਨੂੰ ਖਾਣਾ ਖਾ ਕੇ ਸਾਰੇ ਚੀਨੇ ਚੀਨਣਾ ਨੇ ਥੱਲੇ ਘੁੰਮਣ ਆ ਜਾਣਾ। ਤੇ ਚਲੋ ਜੀ, ਨਾ ਭਾਂਡੇ ਮਾਂਜਣੇ, ਬਣਿਆ ਬਣਾਇਆ ਖਾਣਾ ਲੈ ਆਉਣਾ। ਆਪਾਂ ਸਾਰੇ ਸਤਿ ਸ਼੍ਰੀ ਅਕਾਲ ਕਰ ਦੋ ਆਂਟੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਸਦੇ ਰਹੋ।
ਕਿ ਜਿੰਨੇ ਵੀ ਭਾਈ ਸਾਡੇ ਵੀਡੀਓ ਦੇਖਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੈ ਨਾ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।
ਹਾਂ, ਸਾਰੇ ਜਿਉਂਦੇ ਵਸਦੇ ਰਹਿਣ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।